ਮਨਮੀਤ, ਅੱਜ ਫੇਰ ਤੂੰ ਲਿਪ ਗਾਰਡ ਨਹੀਂ ਲਾਈ ਨਾ ਬੇਟਾ।
ਹਾਂਜੀ ਮੰਮੀ।
ਤੈਨੂੰ ਪਤਾ ਨਾ ਸਰਦੀਆਂ 'ਚ ਤੇਰੇ ਹੋਂਠ ਫਟ ਜਾਂਦੇ ਆ।
ਹੁਣ ਵੀ ਫਟੇ ਆ, ਦਰਦ ਕਰਦੇ ਪਏ। ਨਹੀਂ ਮੰਮੀ, ਫਿਰ ਸਾਰੇ ਗੁੱਸੇ ਹੁੰਦੇ ਨੇ ਮੈਨੂੰ। ਮੈਂ ਨਹੀਂ ਲਾਉਣੀ, ਮੈਂ ਨਹੀਂ ਲਾਉਣੀ ਹੈਗੀ, ਸਾਰੇ ਗੁੱਸੇ ਹੁੰਦੇ ਫਿਰ।
ਕੋਈ ਨਹੀਂ ਪੁੱਤਰ, ਉਹਦਾ ਕੀ ਹੁੰਦਾ ਵਾ, ਲਾ ਲਿਆ ਕਰ। ਨਹੀਂ ਗੁੱਸੇ ਹੁੰਦੇ ਬੇਟਾ, ਉਹ ਮੈਂ ਆਪੇ ਕਹਿ।
ਕੱਲ੍ਹ ਚਾਚੀ ਵੀ ਕਿੰਨਾ ਗੁੱਸੇ ਹੁੰਦੇ ਸੀ ਕੋਠੇ ਤੇ।
ਅੱਛਾ,
ਆਹੋ, ਕਹਿੰਦੇ ਤੂੰ ਬੁੱਲ ਜੇ ਰੰਗ ਕੇ ਆ ਗਈ ਫਿਰ।
ਤੇ ਤੂੰ ਕਹਿ ਦੇਣਾ ਸੀ ਨਾ ਪੁੱਤ ਚਾਚੀ ਨੂੰ ਵੀ ਮੇਰੇ ਫਟ ਜਾਂਦੇ ਹੋਂਠ, ਤਾਂ ਕਰਕੇ ਮੈਂ ਲਾਏ।
ਕਿਹਾ ਸੀਗਾ, ਫਿਰ ਵੀ ਉਹ ਬੋਲੀ ਜਾਂਦੇ ਸੀ। ਮੰਮਾ ਕਿ ਤੁਹਾਨੂੰ ਗੱਲ ਪੁੱਛਣੀ ਮੈਂ, ਮੇਰਾ ਫੇਰ ਕੋਈ ਰਿਸ਼ਤਾ ਆਇਆ ਵਾ?
ਹਾਂ, ਤੈਨੂੰ ਕਿਹਨੇ ਕਿਹਾ ਵਾ?
ਪਤਾ ਨਹੀਂ, ਕੱਲ੍ਹ ਅੰਜੂ ਭਾਬੀ ਹੋਣੀ ਗੱਲ ਕਰਦੇ ਪਏ ਸੀਗੇ।
ਅੱਛਾ।
ਕੋਈ ਰਿੰਕੂ ਭਾ ਦਾ ਫਰੈਂਡ ਹੈਗਾ ਸੀ ਕੋਈ, ਉਹਨੇ ਵੇਖਿਆ ਵਾ ਕੋਈ ਵਿਆਹ ਤੇ ਆਂਦੇ ਸੀ।
ਹੂੰ। ਆਹੋ ਪੁੱਤ, ਆਇਆ ਤੇ ਹੈਗਾ ਵਾ, ਤੇ ਹਲੇ ਕੋਈ ਗੱਲਬਾਤ ਚੱਲੀ ਨਹੀਂ ਆ। ਚੱਲੇਗੀ, ਗੱਲ ਕਰਾਂਗੇ, ਜਾਵਾਂਗੇ, ਵੇਖਾਂਗੇ, ਫਿਰ ਤੈਨੂੰ ਦੱਸਦੀ ਆ। ਬਾਕੀ ਹਲੇ ਪੁੱਤ ਤੂੰ ਨਾ ਐਵੇਂ ਕੋਈ ਟੈਨਸ਼ਨ ਲੈ, ਤੂੰ ਇਹਨਾਂ ਗੱਲਾਂ ਵੱਲ ਹਲੇ ਧਿਆਨ ਨਾ ਦੇ। ਜਦੋਂ ਕੋਈ ਗੱਲਬਾਤ ਚੱਲੇਗੀ ਨਾ ਤੇ ਮੈਂ ਆਪੇ ਤੈਨੂੰ ਦੱਸ ਦਾਂਗੀ, ਤੈਨੂੰ ਪਤਾ ਲੱਗ ਹੀ ਜਾਣਾ ਵਾ।
ਠੀਕ ਆ ਮੰਮਾ।
ਨਾਲੇ ਮਨਮੀਤ, ਤੂੰ ਚਾਚੀ ਨਾਲ ਬੋਲੀ ਆ ਨਾ ਹੁਣ, ਮਤਲਬ ਕਿ ਬੁਲਾਉਂਦੀ ਆ ਨਾ ਤੂੰ ਚਾਚੀ ਨੂੰ?
ਆਜੋ।
ਕੱਲ ਤੂੰ ਨਾਰਾਜ਼ ਆ, ਤੂੰ ਕਹਿਣਾ ਮੈਂ ਨਹੀਂ ਚਾਚੀ ਨੂੰ ਬੋਲਣਾ ਕਰਨਾ, ਮੈਂ ਨਹੀਂ ਬੋਲਣਾ ਕਰਨਾ।
ਨਹੀਂ ਭਾਬੀ, ਕੱਲ੍ਹ ਕੋਠੇ ਗਈ ਤੇ ਫੇਰ ਚਾਚੀ ਬੋਲੇ ਮੈਨੂੰ ਤੇ।
ਪਰ ਕੋਈ ਨਹੀਂ ਬੋਲੇ, ਕੋਈ ਗੱਲ ਨਹੀਂ, ਤੂੰ ਬੁਲਾਣਾ ਵਾ ਚਾਚੀ ਨੂੰ, ਨਾਰਾਜ਼ ਨਹੀਂ ਰਹਿਣਾ। ਪਤਾ ਮੈਂ ਮੰਮਾ ਕਿਉਂ ਕਿਹਾ ਜੇ? ਇਹ ਨਾ ਅੱਜ ਸਵੇਰ ਦੀ ਕੋਠੇ ਨਹੀਂ ਜਾਂਦੀ, ਨਹੀਂ ਤੇ ਇਹ ਜਦੋਂ ਕੰਮ ਕੁਮ ਕਰ ਲੈਂਦੀ ਹੈ ਨਾ, ਇਹਨੂੰ ਹੁੰਦਾ ਵੀ ਜਦ ਮੈਂ ਧੁੱਪ ਸੇਕਵਾਂ, ਤੇ ਅੱਜ ਇਹ ਗਈ ਨਹੀਂ ਸਵੇਰ ਦੀ, ਬਸ ਇੱਧਰ ਕਦੀ ਉੱਧਰ ਬੈਠ ਜਾਂਦੀ, ਕਦੀ ਇੱਧਰ ਆ ਜਾਂਦੀ ਆ। ਤੇ ਮੈਂ ਕਿਹਾ ਮਨਮੀਤ ਲੱਗਦਾ ਨਾਰਾਜ਼ ਆ, ਭਾਬੀ ਨਾਲ ਵੀ ਨਾਰਾਜ਼ ਆ।
ਉਹ ਵੀ ਕੱਲ੍ਹ ਦਈ ਸੀ ਅੰਜੂ ਭਾਬੀ ਵੀ ਕੁਛ ਬੋਲਣ, ਫਿਰ ਮੈਂ ਨਹੀਂ ਗਈ ਕੋਠੇ ਤੇ ਇਸੇ ਕਰਕੇ। ਮੈਂ ਨਹੀਂ ਜਾਣਾ ਨਾਲੇ।
ਨਾਲੇ ਸੀਮਾ, ਆਪਾਂ ਇਹਨੂੰ ਕੱਲ ਆਪੇ ਹੀ ਤੇ ਮਨਾ ਕਰਤਾ ਸੀ, ਗੁੱਸੇ 'ਚ ਹੀ ਨਾ ਆਪਾਂ ਵੀ ਤੈਨੂੰ ਮਨਾ ਕਰਤਾ ਸੀ ਵੀ ਤੂੰ ਰਹਿਣ ਦੇ, ਤੂੰ ਨਾ ਜਾਇਆ ਕਰ। ਤੇ ਉਹ ਵਿਚਾਰੀ ਤੇ ਸਾਡੇ ਮੂੰਹ ਵੱਲ ਵੇਖਦੀ ਵੀ ਇਹ ਕਹਿਣ ਤੇ ਮੈਂ ਜਾਵਾਂ।
ਤਾਂ ਹੀ ਨਹੀਂ ਗਈ। ਮੇਰੇ ਤੇ ਦਿਮਾਗ 'ਚ ਹੀ ਨਹੀਂ ਮੰਮਾ ਇਹ ਗੱਲ ਵੀ ਵਾਕਈ ਉਦੋਂ ਆਪਾਂ ਵੀ ਗੁੱਸੇ 'ਚ ਕਹਿ ਦਿੱਤਾ ਵੀ ਨਾ ਜਾਈ ਤੂੰ ਸਾਡੇ ਪੁੱਛੇ ਤੋਂ ਬਿਨਾਂ।
ਹਾਂ
ਤੇ ਨਾਲੇ ਮੰਮਾ, ਮੈਂ ਤੁਹਾਨੂੰ ਇਹ ਪੁੱਛਣਾ ਸੀ, ਚਾਚੀ ਜੀ ਨਾਰਾਜ਼ ਆ ਫਿਰ ਆਈ ਨਹੀਂ ਅੱਜ ਦਾ? ਕਿਉਂਕਿ ਰਾਤ ਦੀ ਨਹੀਂ ਆਈ ਥੱਲੇ ਬਾਅਦ ਚੋਂ।
ਸੀਮਾ ਵੀ ਕੱਲ ਦੀ ਲੱਗਦੀ ਤੇ ਨਾਰਾਜ਼ ਹੀ ਆ, ਕਿਉਂਕਿ ਰਾਤੀ ਵੀ ਅੰਜੂ ਹੀ ਆਈ ਥੱਲੇ ਤੇ ਰੋਟੀ ਲੈ ਗਈ ਸੀ ਉਹਦੀ ਉੱਪਰ, ਤੇ ਸਵੇਰੇ ਵੀ ਨਾਸ਼ਤਾ ਉਹਦਾ ਉੱਪਰ ਲੈ ਗਈ ਆ।
ਪਰ ਨਾ ਚਾਚੀ ਸ਼ਰਮਿੰਦੇ ਬੜੇ ਹੋਏ ਸੀ ਜਦੋਂ ਤੁਸੀਂ ਟੇਵੇ ਵੱਲੋਂ ਦੱਸਿਆ ਨਾ ਕਿਹਾ, ਚਾਚੀ ਕੁਛ ਬੋਲੇ ਨਹੀਂ। ਪਤਾ ਨਹੀਂ ਉਹਨਾਂ ਨੂੰ ਹਰੇ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਨਹੀਂ ਤੁਹਾਨੂੰ ਕੋਈ ਜਵਾਬ ਦਿੱਤਾ। ਪਰ ਪਤਾ ਨਹੀਂ ਮੰਮਾ ਇਸ ਤਰ੍ਹਾਂ ਚਾਚੀ ਨੇ ਕੀਤਾ ਕਿਉਂ, ਵੀ ਟੇਵਾ ਕਿਉਂ ਇਸ ਤਰ੍ਹਾਂ ਵਿਖਾਣ ਆਲ ਟੋਲੇ ਕਰਦੇ ਰਹੇ ਤੁਹਾਨੂੰ ਵੀ ਮੈਂ ਵਿਖਾ ਆਈ ਆ, ਪੰਡਤ ਇਹ ਕਹਿੰਦਾ ਉਹ ਕਹਿੰਦਾ। ਸਮਝ ਨਹੀਂ ਆਈ ਮੈਨੂੰ ਚਾਚੀ ਦੀ ਗੱਲ ਦੀ।
ਸੀਮਾ, ਪਤਾ ਨਹੀਂ ਕੀ ਗੱਲ ਹੈ, ਮੈਨੂੰ ਐ ਲੱਗਦਾ ਜਿਵੇਂ ਉਹ ਚਾਹੁੰਦੀ ਨਹੀਂ ਕਿ ਮਨਮੀਤ ਦਾ ਰਿਸ਼ਤਾ ਹੋਵੇ।
ਪਤਾ ਨਹੀਂ ਉਹਦੇ ਦਿਲ 'ਚ ਕੀ ਚੱਲਣ ਡਿਆ ਹੈਗਾ, ਕਿਉਂ ਇਸ ਤਰ੍ਹਾਂ ਉਹਨੇ ਕੀਤਾ। ਜੇ ਨਹੀਂ ਤੂੰ ਖੜਿਆ ਤੇ ਤਾਂ ਵੀ ਤੂੰ ਦੱਸ ਦੇ ਵੀ ਮੈਂ ਨਹੀਂ ਵਿਖਾਉਣਾ, ਸਿੱਧਾ ਜਵਾਬ ਦੇ ਦਿੰਦੀ ਵੀ ਮੈਂ ਨਹੀਂ ਵਿਖਾਉਣ ਜਾਣਾ ਹੈਗਾ। ਪਤਾ ਵੀ ਹੈ ਵੀ ਵੀ ਚੱਲ ਮੈਨੂੰ ਦਿੱਤਾ ਜਾਂ ਮੈਂ ਵਿਖਾਵਾਂ, ਤੇ ਬਾਅਦ ਘੁੰਮ ਘੁਮਾ ਕੇ ਫਿਰ ਮੇਰੇ ਕੋਲ ਹੀ ਆ ਗਿਆ।
ਆ ਗਿਆ, ਪਤਾ ਨਹੀਂ ਕਿਉਂ ਕੀਤਾ। ਮੈਂ ਪਤਾ ਕਿਉਂ ਕਹਿਣੀ ਆ, ਮੈਂ ਕਿਹਾ ਹੁਣ ਮਤਲਬ ਕਿ ਚਾਚੀ ਉਹਨਾਂ ਨੂੰ, ਰਿੰਕੂ ਭਾਜੀ ਉਹਨਾਂ ਨੂੰ ਰਿਸ਼ਤੇ ਵੱਲੋਂ ਮਤਲਬ ਕਿ ਦੱਸ ਪਾਈ ਆ ਜਿਹੜੀ, ਤੇ ਤੁਸੀਂ ਚਾਚੀ ਨਾਲ ਗੱਲ ਕਰਦੇ।
ਹੂੰ ਹੂੰ
ਇੱਕ ਦੋ ਦਿਨ ਤੇ ਹੋ ਗਏ ਆ ਤੇ ਨਾ ਉਹਨਾਂ ਨੇ ਕੁਛ ਦੱਸਿਆ ਤੇ ਨਾ ਤੁਸੀਂ ਕਿਹਾ। ਆਪ ਤੇ ਰਿੰਕੂ ਭਾਜੀ ਕਹਿੰਦੇ ਜਿੱਦਣ ਜਾਣਾ ਵਾ ਸਾਨੂੰ ਦੱਸ ਦਿਓ, ਮੈਂ ਫੋਨ ਕਰਦਾ ਕਿ ਜਾ ਕੇ ਮੁੰਡਾ ਵੇਖ ਆਇਓ। ਮੈਂ ਕਹਿੰਦੀ ਆ ਵੀ ਤੁਸੀਂ ਅੱਜ ਜਾ ਕੇ ਮੁੰਡਾ ਵੇਖ ਹੀ ਆਉਂਦੇ। ਚਾਚੀ ਨੂੰ ਕਹਿੰਦੇ ਵੀ ਭਲਾ ਪੁੱਛਦੇ ਵੀ ਚੱਲੀਏ ਕਿ ਨਾ।
ਸੀਮਾ, ਮੈਂ ਨਹੀਂ ਕਹਿਣਾ, ਉਹਦਾ ਵੀ ਤੇ ਫਰਜ਼ ਹੀ ਨਾ ਵੀ ਚੱਲ ਗਲਤੀ ਤੇ ਉਸੇ ਦੀ ਸੀਗੀ ਨਾ, ਤੇ ਥੱਲੇ ਆਂਦੀ ਆਈ ਉਹ ਮੇਰੇ ਕੋਲ, ਤੇ ਫਿਰ ਮੈਂ ਨਹੀਂ ਉਹਨੂੰ ਕਹਿਣਾ, ਨਾ ਮੈਂ ਜਾਣਾ ਹੀ ਉਹਨੂੰ ਕਹਿਣ ਵਾਸਤੇ।
ਹੁਣ ਕਿਵੇਂ ਕਹੀਏ? ਜਾਂ ਮੈਂ ਗੱਲ ਕਰਕੇ ਆਵਾਂ ਚਾਚੀ ਨਾਲ ਵੀ ਭਲਾ ਪੁੱਛਾਂ ਵੀ ਚਾਚੀ ਜੀ ਕਿੱਦਣ ਜਾਣਾ ਵਾ ਦੱਸੋ ਫਿਰ। ਫਿਰ ਜ਼ਿਆਦਾ ਦਿਨ ਪਏ ਗਏ, ਇਹ ਨਾ ਹੋਏ ਵੀ ਉੱਧਰ ਮੁੰਡਾ ਮੰਗਿਆ ਗਿਆ। ਹੁਣ ਤੇ ਚਲੋ ਦੱਸ ਪੈਣ ਦੀ ਆ, ਖੁਦ ਉਹਨਾਂ ਨੇ ਮਨਮੀਤ ਨੂੰ ਵੇਖ ਕੇ ਤੇ ਕਿਹਾ ਵੀ ਚਲੋ ਰਿਸ਼ਤਾ ਸਾਨੂੰ ਦੇ ਦਿਓ।
ਹਲੇ ਸੀਮਾ ਤੂੰ ਰਹਿਣ ਦੇ, ਵੇਖ ਲੈਣ ਦੇ ਮੈਨੂੰ। ਹਲੇ ਕੱਲ ਹੀ ਏਦਾਂ ਬੋਲ ਬੁਲਾਰਾ ਜਿਹਾ ਹੋਇਆ ਵਾ, ਮੈਨੂੰ ਵੇਖ ਲੈਣ ਦੇ ਵੀ ਉਹ ਆਪ ਕਹਿੰਦੀ ਆ ਕਿ ਨਹੀਂ ਕਹਿੰਦੀ। ਜੇ ਨਾ ਕਹੂਗੀ ਨਾ ਫੇਰ ਕਵਾਂਗੇ ਉਹਨੂੰ।
ਰਹਿਣ ਦੋ ਭਾਬੀ, ਨਾ ਜਾਇਓ ਕੋਠੇ ਤੇ, ਫਿਰ ਐਵੇਂ ਤੁਹਾਨੂੰ ਵੀ ਚਾਚੀ ਗੁੱਸੇ ਨਾਲ ਬੋਲੂਗੀ।
ਨਹੀਂ ਮਨਮੀਤ, ਮੈਨੂੰ ਕੀ ਬੋਲਣਾ ਉਹਨਾਂ ਨੇ ਗੁੱਸੇ ਨਾਲ।
ਨਹੀਂ ਪੁੱਤ,
ਕੋਈ ਨਹੀਂ, ਮੈਂ ਤਾਂ ਸਗੋਂ ਤੈਨੂੰ ਕਹਿੰਦੀ ਆ ਜਾ, ਧੁੱਪ ਬੜੀ ਸੋਹਣੀ ਲੱਗੀ ਆ, ਜਾ ਤੂੰ ਧੁੱਪ ਸੇਕ ਕੇ ਆ, ਨਾਲੇ ਬੁਲਾਈ ਅੰਜੂ ਭਾਬੀ ਨੂੰ ਵੀ ਬੁਲਾਈ ਤੇ ਚਾਚੀ ਨੂੰ ਵੀ ਬੁਲਾਈ।
ਮੈਂ ਨੀ
ਨਾਲੇ ਪੁੱਤ ਵੇਖ ਮੇਰੀ ਗੱਲ ਸੁਣ, ਤੂੰ ਧੀ ਧਿਆਣੀ ਆ, ਤੂੰ ਅਗਲੇ ਘਰ ਚਲ ਜਾਣਾ ਵਾ, ਇਸ ਕਰਕੇ ਨਾ ਵੱਡਿਆਂ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੈਗਾ। ਉਹ ਚਾਚੀ ਆ, ਚਾਚੀ ਮਾਂ ਵਾ ਤੇਰੀ।
ਨਾਲੇ ਧੀਆਂ ਨਹੀਂ ਕਰਦੀਆਂ ਹੁੰਦੀਆਂ, ਧੀਆਂ ਵਾਸਤੇ ਤਾਂ ਸਾਰੇ ਸਾਂਝੇ ਹੁੰਦੇ ਆ। ਜਿਵੇਂ ਦੇ ਆਪਾਂ ਉਵੇਂ ਦੇ ਅੰਜੂ ਭਾਬੀ ਤੇਰੀ ਤੇ ਉਵੇਂ ਦੀ ਚਾਚੀ।
ਉਹ ਨੀ ਗੱਲ, ਉਹ ਹੋਰ ਹੋਰ ਤਰ੍ਹਾਂ ਦੀਆਂ ਗੱਲਾਂ ਕਰੀ ਜਾਂਦੀ ਆ, ਫਿਰ ਮੰਮੀ ਵੱਲੋਂ ਵੀ ਗੱਲਾਂ ਕਰਦੀਆਂ ਨੇ ਚਾਚੀ ਹੋਣੀ, ਫਿਰ ਮੈਂ ਤਾਂ ਨਹੀਂ ਜਾਂਦੀ।
ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ, ਮੰਮੀ ਵੱਲੋਂ ਗੱਲਾਂ ਕਰਦੇ ਤੇ ਫਿਰ ਕੀ ਹੋ ਗਿਆ।
ਜਾ ਤੂੰ ਜਾ ਸੇਕ ਕੇ ਆ ਧੁੱਪ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ।
ਹਾਂ ਹਾਂ ਜਾ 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 ਜਾ
ਜਾਵਾਂ ਮੰਮਾ?
ਹਾਂ ਜਾ।
ਜਾ।
ਪਤਾ ਕੀ ਮੰਮਾ, ਮੈਂ ਸਵੇਰ ਦਾ ਨੋਟ ਕਰਨ ਆ, ਜਦੋਂ ਮੈਂ ਕਿਚਨ 'ਚ ਨਾਸ਼ਤਾ ਬਣਾਉਂਦੀ ਨਾ ਤੇ ਬਰਤਨ ਹੋਏ ਸੀ ਤੇ ਨਾਗੇ ਸਾਫ਼ ਕਰਨ ਲੱਗ ਪਈ, ਫਿਰ ਮੈਂ ਝਾੜੂ ਲਾਇਆ ਤੇ ਇਹਨੇ ਪੋਚੇ ਲਾ ਦਿੱਤੇ।
ਹਮ,
ਪੋਚੇ ਲਾਉਂਦਿਆਂ ਸਾਰੀ ਕਈ ਵਾਰੀ ਸਫਾਈ ਕਰਕੇ ਨਾ ਇਹਨੂੰ ਠੰਡ ਲੱਗਦੀ ਤੇ ਉੱਪਰ ਚਲ ਜਾਂਦੀ ਆ। ਅੱਜ ਗਈ ਨਹੀਂ, ਅੱਜ ਥੱਲੇ ਰਹੀ। ਤੇ ਮੈਂ ਕਿਹਾ ਚਾਚੀ ਕੱਲ ਬੋਲੇ ਆ ਨਾ ਤਾਂ ਕਰਕੇ ਨਹੀਂ ਗਈ ਹੈਗੀ, ਪਰ ਇੰਨਾ ਤੇ ਮੇਰੇ ਦਿਮਾਗ 'ਚ ਨਹੀਂ ਵੀ ਆਪਾਂ ਦੋਨਾਂ ਨੇ ਮਨਾ ਕੀਤਾ ਹੀ ਕੱਲ, ਇਹ ਮੇਰੇ ਦਿਮਾਗ 'ਚ ਨਹੀਂ ਗੱਲ।
ਮਨਾ ਕੀਤਾ ਹਾਂ। ਚੱਲ ਸੀਮਾ ਕੋਈ ਗੱਲ ਨਹੀਂ, ਨਿਆਣੀ ਸਿਆਣੀ ਹੈਗੀ ਆ, ਉਹ ਨਾ ਜਲਦੀ ਦਿਲ ਤੇ ਲਾ ਲੈਂਦੀ ਗੱਲ। ਤੇ ਬਾਕੀ ਬੇਟਾ ਤੂੰ ਉਹਨੂੰ ਸਮਝਾਇਆ ਕਰ ਵੀ ਇਹ ਨਾ ਕਿਹਾ ਕਰੇ ਵੀ ਮੈਂ ਇਹਦੇ ਨਾਲ ਨਹੀਂ ਬੋਲਣਾ, ਮੈਂ ਉਹਦੇ ਨਾਲ ਨਹੀਂ ਬੋਲਣਾ। ਉਹਨੂੰ ਕਹੋ ਵੀ ਜਿੱਦਾਂ ਦੀ ਤੇਰੀ ਇਹ ਮਾਂ ਉਦਾਂ ਦੀ ਉਹ ਮਾਂ ਵਾ।
ਨਹੀਂ ਮੰਮਾ, ਮੈਂ ਤੇ ਇਹੋ ਹੀ ਸਮਝਾਉਂਦੀ ਆ ਵੀ ਜੇ ਇਹ ਤੇਰੀ ਵੱਡੀ ਮੰਮਾ ਵਾ ਤੇ ਉਹ ਛੋਟੀ ਮੰਮਾ।
ਹਾਂ।
ਤੇ ਪਰ ਇੱਕ ਗੱਲ ਹੈਗੀ ਜੀ ਮੰਮਾ ਮਨਮੀਤ 'ਚ, ਜਿਹੜੀ ਗੱਲ ਉਹਨੂੰ ਸਮਝਾਈਏ ਨਾ, ਜੋ ਕਹੀਏ ਨਾ, ਉਸੇ ਗੱਲ ਤੇ ਸਮਝ ਜਾਂਦੀ ਆ, ਉਹਨੂੰ ਉਲਟ ਨਹੀਂ ਕਰਦੀ ਹੈਗੀ ਨਾ, ਉਹਨੂੰ ਪੂਰੀ ਗੱਲ ਨੂੰ ਫੋਲੋ ਕਰਦੀ ਆ।
ਨਾ ਨਾ
ਤੇ ਹੁਣ ਵੇਖ ਲਓ ਜੇ ਹੁਣ ਕਿਹਾ ਨਾ ਜਾ ਉੱਪਰ ਚੱਲ ਜਾ, ਤੇ ਹੁਣ ਗਈ ਜੇ ਉੱਪਰ, ਨਹੀਂ ਤੇ ਥੱਲੇ ਹੀ ਬੈਠੀ ਸੀ ਉਦੋਂ ਦੀ।
ਉਹ ਖੁਸ਼ ਹੋ ਗਈ ਨਾ ਵੀ ਇਹਨਾਂ ਦੋਨਾਂ ਨੇ ਮੈਨੂੰ ਕਹਿ ਦਿੱਤਾ ਵਾ ਤੇ ਚਲੀ ਗਈ ਆ।
ਹਾਂ, ਚਲੋ ਚਲੋ, ਮੈਂ ਵੇਖਾਂ, ਮੈਂ ਵੀ ਕੋਈ ਕੰਮ ਕਰ ਫਿਰ।
ਹਮ। ਹਾਂ ਪੁੱਤ, ਵੇਖ ਲਓ।
ਮੰਮੀ ਜੀ ਕੱਪੜੇ ਤੈਅ ਮਾਰਦੇ ਆ?
ਹਾਂ ਅੰਜੂ, ਕੱਪੜੇ ਤੈਅ ਮੈਂ ਕਿਹਾ ਲੱਗ ਲਾਂ।
ਕੀ ਗੱਲ, ਠੀਕ ਨਹੀਂ? ਆਵਾਜ਼ ਹੀ ਬਦਲੀ ਆ।
ਆ ਠੰਡ ਲੱਗ ਗਈ ਹੈ।
ਤੇ ਛੱਡੋ ਕੱਪੜੇ, ਮੈਂ ਆਪੇ ਤੈਅ ਮਾਰ ਲੂੰਗੀ, ਬਹਿ ਜਾਓ ਤੁਸੀਂ। ਤੇ ਮੇਰੀ ਗੱਲ ਸੁਣੋ, ਮੈਂ ਕਿਹਾ ਰਿੰਕਪਾਲ ਨਾ ਕਹਿੰਦੇ ਸੀ ਉਹ ਰਿਸ਼ਤਾ ਜਿਹੜਾ ਆਇਆ ਸੀ ਤੇ ਕਹਿੰਦੇ ਗਏ ਨਹੀਂ ਦੇਖਣ।
ਹਾਂ, ਕਿੱਥੇ ਗਏ ਤੇਰੇ ਸਾਹਮਣੇ?
ਤੇ ਮੰਮੀ ਇਹਨਾਂ ਨੇ ਤੇ ਮੈਨੂੰ ਫੇਰ ਪੁੱਛਣਾ ਵਾ, ਤੇ ਤੁਸੀਂ ਇੰਜ ਕਰੋ, ਚੱਲੋ ਥੱਲੇ ਤੇ ਤਾਈ ਜੀ ਨਾਲ ਗੱਲ ਕਰ ਲਓ।
ਨਹੀਂ ਅੰਜੂ, ਕਿਹੜੇ ਮੂੰਹ ਨਾਲ ਜਾਵਾਂ? ਕੱਲ ਤੇ ਉਹ ਇੰਨਾ ਬੋਲ ਕੇ ਗਏ ਕੋਠੇ, ਬੇਇੱਜ਼ਤੀ ਕਰਕੇ ਗਏ, ਤੇ ਹੁਣ ਮੈਂ ਨਹੀਂ ਜਾਣਾ, ਮੇਰਾ ਨੀ ਦਿਲ ਕਰਦਾ ਜਾਣ ਨੂੰ।
ਚਲੋ ਕੋਈ ਗੱਲ ਕੋਈ ਗੱਲ ਨਹੀਂ ਮੰਮੀ ਜੀ, ਗੁੱਸਾ ਤੇ ਲੱਗਣਾ ਹੀ ਸੀ ਤਾਈ ਜੀ ਨੂੰ, ਗਲਤੀ ਆਪਣੀ ਵੀ ਆ। ਤੇ ਕੋਈ ਨਹੀਂ, ਜੇ ਤੁਸੀਂ ਗੱਲ ਕਰੋਗੇ ਤਾਂ ਸ਼ਾਇਦ ਉਹਨਾਂ ਦਾ ਗੁੱਸਾ ਠੰਡਾ ਹੋ ਜੇ। ਨਾਲੇ ਰਿੰਕਪਾਲ ਆ ਗਏ ਤਾਂ ਉਹਨਾਂ ਨੇ ਮੈਨੂੰ ਫੇਰ ਪੁੱਛਣਾ ਆ, ਤੇ ਮੈਂ ਕੀ ਜਵਾਬ ਦਊਂਗੀ ਫਿਰ?
ਤੂੰ ਰਿੰਕੂ ਨੂੰ ਕਹਿ ਆਪੇ ਜਾ ਕੇ ਕਹਿ ਦੇਵੇ, ਤੇ ਆਪੇ ਚੱਲ ਜਾਣਗੀਆਂ ਨੂੰਹ ਸੱਸ, ਵੇਖ ਆਉਣਗੀਆਂ ਜਾ ਕੇ।
ਨਹੀਂ ਮੰਮੀ ਜੀ, ਰਿੰਕਪਾਲ ਗੁੱਸਾ ਕਰੂਗੇ ਕਰਨਗੇ ਫਿਰ, ਤੁਸੀਂ ਚਲੋ ਨਾਲ ਤੇ ਤਾਈ ਜੀ ਨਾਲ ਗੱਲ ਕਰੋ। ਤੇ ਨਾਲੇ ਵੱਡੇ ਹੀ ਜਾਂਦੇ ਚੰਗੇ ਲੱਗਦੇ ਨੇ। ਮੈਨੂੰ ਕਿਹਾ ਸੀ, ਕਹਿੰਦੇ ਮੰਮੀ ਤੇ ਤਾਈ ਜੀ ਦੋਵੇਂ ਜਾਣ ਤੇ ਫਿਰ ਮੁੰਡਾ ਦੇਖ ਕੇ ਆਉਣ। ਗਾਂਹ ਦੀ ਗੱਲ ਕਹਿੰਦੇ ਅਸੀਂ ਦੋਵੇਂ ਭਰਾ ਆਪੇ ਸਾਂਭ ਲਾਂਗੇ ਫਿਰ।
ਅੰਜੂ, ਮੈਂ ਨਹੀਂ ਜਾਣਾ।
ਨਹੀਂ ਨਹੀਂ ਮੰਮੀ ਜੀ, ਇੱਦਾਂ ਨਾ ਕਰੋ, ਫਿਰ ਤਾਈ ਜੀ ਨੇ ਫੇਰ ਕਹਿਣਾ ਆ ਵੀ ਸ਼ਾਇਦ ਤੁਸੀਂ ਚਾਹੁੰਦੇ ਹੀ ਨਹੀਂ ਰਿਸ਼ਤਾ ਹੋਵੇ, ਤੇ ਇਸੇ ਗੱਲ ਨੂੰ ਤਾਂ ਕਰਕੇ ਅੱਗੇ ਇੰਨਾ ਰੌਲਾ ਪਿਆ ਆ, ਤੇ ਫੇਰ ਬੋਲ ਬੁਲਾ ਹੋਊਗਾ ਤੇ ਕੀ ਫਾਇਦਾ ਆ। ਕੋਈ ਗੱਲ ਨਹੀਂ, ਤੁਸੀਂ ਜਾਓ। ਨਾਲੇ ਰਿੰਕਪਾਲ ਨੇ ਕਿਹਾ, ਮੈਂ ਰਿੰਕਪਾਲ ਨੂੰ ਵੀ ਜਵਾਬ ਦੇਣਾ ਬਾਅਦ ਚੋਂ। ਕੁਛ ਨਹੀਂ ਕਹਿੰਦੇ ਤਾਈ ਜੀ, ਤਾਈ ਜੀ ਦਾ ਵੀ ਗੁੱਸਾ ਠੰਡਾ ਹੋ ਗਿਆ ਹੋਣਾ ਹੁਣ।
ਹੁਣ ਤੂੰ ਕੀ ਕਹਿੰਦੀ, ਮੈਂ ਜਾਵਾਂ ਥੱਲੇ ਗੱਲ ਕਰਾਂ?
ਹਾਂਜੀ ਮੰਮੀ ਜੀ ਜਾਓ ਤੁਸੀਂ, ਗੱਲ ਕਰਨੀ ਪੈਣੀ ਆ ਫਿਰ। ਇੱਦਾਂ ਵੀ ਰਿੰਕਪਾਲ ਪੁੱਛਣਗੇ ਤੇ ਮੈਂ ਕੀ ਜਵਾਬ ਦਊਂਗੀ ਦੱਸੋ?
ਚੱਲ ਕੋਈ ਨਹੀਂ, ਮੈਂ ਤੇਰੇ ਕਹਿਣ ਤੇ ਚੱਲ ਜੰਨੀ ਆ, ਪਤਾ ਨਹੀਂ ਕਿਹੜੇ ਮੂੰਹ ਨਾਲ ਬੋਲਣਾ ਉਹਨਾਂ ਨੇ।
ਕੋਈ ਨਹੀਂ, ਤੁਸੀਂ ਜਾਓ ਗੱਲ ਕਰੋ ਉਹਨਾਂ ਨਾਲ।
ਆ ਚਲੋ ਠੀਕ, ਜਾਂਦੀ ਫਿਰ ਮੈਂ।
ਮੈਂ ਕੱਪੜੇ ਸਮੇਟ ਲੈਂਦੀ ਹੁੰਦੀ ਫਿਰ।
ਭਾਬੀ, ਕੁਰਸੀ ਲੈਣੀ ਸੀ, ਕੋਠੇ ਜਾਣਾ।
ਆ ਜਾ ਮਨਮੀਤ, ਲੰਘ ਤੇ ਆ ਅੰਦ- ਅੱਗੇ। ਆ ਜਾ ਬੈਠ।
ਕੀ ਕਰ ਕੱਪੜੇ ਤੈਅ ਲਾਉਂਦੇ ਪਏ?
ਆ ਕੱਪੜੇ ਤੈਅ ਮਾਰਦੇ ਸੀ। ਕਿਤੇ ਛੱਤ ਤੇ ਚੱਲੀ ਆ?
ਹਾਂਜੀ, ਕੋਠੇ ਚੱਲੀ ਮੈਂ, ਧੁੱਪੇ ਬਹਿਣ ਲੱਗੀ ਹਾਂ।
ਅੱਛਾ ਮੇਰੀ ਗੱਲ ਸੁਣ, ਮੇਰੇ ਨਾਲ ਗੁੱਸੇ ਆ ਹਜੇ ਵੀ?
ਨਹੀਂ, ਤੁਸੀਂ ਤੇ ਮੇਰੀ ਭਾਬੀ ਐ, ਮੈਂ ਗੁੱਸੇ ਕਾਹਤੋਂ ਹੋਣਾ?
ਮੈਂ ਮੈਂ ਕਿਹਾ ਸ਼ਾਇਦ ਹਜੇ ਵੀ ਮੇਰੇ ਨਾਲ ਗੁੱਸੇ ਆ।
ਨਹੀਂ ਭਾਬੀ, ਮੈਂ ਨਹੀਂ ਗੁੱਸੇ।
ਕੀ ਗੱਲ, ਠੀਕ ਨਹੀਂ ਕਿਤੇ ਵੈਸੇ ਧੁੱਪੇ ਬਹਿਣਾ ਆ?
ਨਹੀਂ, ਵੈਸੇ ਮੰਮੀ ਕਹਿੰਦੇ ਜਾਂ ਕੋਠੇ ਚੱਲ ਜਾ, ਧੁੱਪੇ ਬਹਿ ਆ।
ਅੱਛਾ ਚੱਲ ਬਾਬੂ ਮੇਰੀ ਗੱਲ ਸੁਣ, ਮੈਂ ਨਾ ਅੱਜ ਥੋੜੀ ਤਬੀਅਤ ਨਹੀਂ ਠੀਕ ਲੱਗਦੀ ਆ। ਦੇਖ ਲਾ ਤੈਨੂੰ ਪਤਾ ਕਦੇ ਮੈਂ ਸਿਰ ਤੇ ਸਟੋਲ ਲੈਣੀ ਆ, ਹਵਾ ਜੀ ਪੈ ਗਈ ਆ ਤੇ ਜ਼ੁਕਾਮ ਜਿਹਾ ਵੀ ਲੱਗਣ ਦਿਆ ਆ। ਤੇ ਤੂੰ ਕੋਠੇ ਚੱਲਨੀ ਆ, ਉੱਪਰ ਸਫਾਈ ਕਰਨ ਵਾਲੀ ਆ, ਝਾੜੂ ਲਾ ਦੇਂਗੀ?
ਮੈਂ ਨਹੀਂ ਲਾਣੀ ਲੂਣੀ ਸ- ਝਾੜੂ ਝੂੜੂ, ਮੈਂ ਨਹੀਂ ਸਫਾਈ ਕਰਨੀ। ਤੁਸੀਂ ਤੇ ਥੱਲੇ ਵੀ ਨਹੀਂ ਆ ਕੇ ਸੀਮਾ ਭਾਬੀ ਨਾਲ ਕੰਮ ਕਰਾਂਦੇ, ਤੇ ਉਹ ਮੈਂ ਕੰਮ ਕੁਮ ਕਰਾ ਕੇ ਵਿਹਲੀ ਹੋਈ ਸੀ ਤੇ ਮੰਮੀ ਕਹਿੰਦੇ ਜਾ ਹੁਣ ਤੂੰ ਰੈਸਟ ਕਰ ਆ ਕੋਠੇ ਜਾਂ ਧੁੱਪੇ ਬਹਿ ਆ।
ਨਹੀਂ ਮੈਂ ਤਾਂ ਤੈਨੂੰ ਤਾਂ ਤਾਂ ਕਿਹਾ ਨਾ ਮੈਂ ਠੀਕ ਨਹੀਂ, ਤੇ ਦੇਖ ਲਾ ਮੰਮੀ ਵੀ ਨਹੀਂ ਠੀਕ ਹੈਗੇ, ਮੰਮੀ ਨੂੰ ਵੀ ਕੋਲਡ ਹੋਇਆ ਪਿਆ ਵਾ। ਤੇ ਤੂੰ ਲਾ ਦੇ ਤਾਂ ਝਾੜੂ, ਕੋਠੇ ਚੱਲਨੀ ਆ, ਬਹਿਣਾ ਹੀ ਆ, ਨਾਲੇ ਧੁੱਪ ਸੇਕ ਲਈ।
ਮੈਂ ਨਹੀਂ ਲਾਣਾ ਝਾੜੂ।
ਵੇਖ ਮੇਰੀ ਗੱਲ ਸੁਣ, ਜੇ ਕੋਠੇ ਝਾੜੂ ਲਾਉਂਗੀ ਨਾ, ਨਵਾਂ ਸੂਟ ਲੈ ਕੇ ਦਊਂਗੀ, ਉਹ ਵੀ ਵਧੀਆ ਵਾਲਾ ਲੈਣਾ ਆ।
ਸੂਟ ਲੈਣਾ, ਪਰ ਮੈਂ ਝਾੜੂ ਨਹੀਂ ਲਾਣਾ।
ਹੂੰ। ਜੁੱਤੀ ਵੀ ਲੈ ਕੇ ਦਊਂਗੀ ਨਾਲ।
ਨਹੀਂ, ਉਹ ਮੇਰਾ ਵੀਰਾ ਆਪੇ ਲਿਆ ਦੂਗਾ, ਪਰ ਮੈਂ ਝਾੜੂ ਨਹੀਂ ਲਾਣਾ ਹੈਗਾ ਉੱਪਰ।
ਲਾ ਦੇ ਤਾਂ ਕੀ ਹੋ ਚੱਲਾ, ਮੈਂ ਠੀਕ ਨਹੀਂ ਨਾ ਅੱਜ ਤਾਂ ਹੀ ਕਹਿੰਦੀ, ਉਦਾਂ ਤੇ ਮੈਂ ਆਪੇ ਹੀ ਲਾ ਲੈਣਾ ਸੀ।
ਮੈਂ ਨਹੀਂ, ਤੁਸੀਂ ਉਦਣ ਵੀ ਮੇਰੇ ਕੋਲ ਝਾੜੂ ਲਵਾਇਆ ਸਾਰੇ ਕੋਠੇ ਤੇ, ਹੁਣ ਨਹੀਂ ਮੈਂ ਲਾਣਾ ਹੈਗਾ।
ਉਦਣ ਮੈਂ ਥੋੜੀ ਲਵਾਇਆ ਬਹੂ, ਉਦੋਂ ਤਾਂ ਤੇਰੀ ਭਾਬੀ ਨੇ ਕਿਹਾ ਸੀ, ਸੀਮਾ ਭਾਬੀ ਨੇ ਤਾਂ ਲਾਇਆ ਸੀ।
ਨਹੀਂ ਜੀ, ਸੀਮਾ ਭਾਬੀ ਨੇ ਕਿਹਾ ਸੀ, ਮੈਂ ਨਹੀਂ ਕਿਹਾ। ਉਹ ਕਹਿੰਦੇ ਸੀ ਮੈਂ ਅੰਜੂ ਨੂੰ ਕਹਿ ਕੇ ਆਈ ਹਾਂ ਕਿ ਤੂੰ ਝਾੜੂ ਲਾ ਦੇ, ਤੁਸੀਂ ਮੈਨੂੰ ਕਹਿ ਕਿ ਸੀਮਾ ਭਾਬੀ ਕਹਿੰਦੀ ਤੂੰ ਝਾੜੂ ਲਾ ਦੇ।
ਨਹੀਂ ਲਾਣਾ ਤੂੰ?
ਮੈਂ ਨਹੀਂ ਲਾਣਾ ਝਾੜੂ।
ਚਲ ਜਾ ਫਿਰ, ਚੇਅਰ ਚੁੱਕ ਤੇ ਚਲ ਜਾ ਕੋਠੇ, ਨਹੀਂ ਲਾਣਾ ਤੇ।
ਹਮ। ਮੇਰੀ ਮੰਮੀ ਕਹਿੰਦੀ ਕੋਠੇ ਚੱਲ ਜਾ, ਥੋੜੀ ਕਿਹਾ ਝਾੜੂ ਲਾ ਦੇ ਜਾ ਕੇ।
ਉਦਾਂ ਕਹਿੰਦੇ ਜੀ ਬੜੀ ਭੋਲੀ ਆ, ਸਿੱਧੜੀ ਆ, ਪਤਾ ਇਹਨੂੰ ਸਾਰਾ ਹੀ ਆ ਵੀ ਕੰਮ ਕਰਨਾ ਤਾਂ ਨਹੀਂ ਕਰਨਾ, ਨਾ ਕਰਕੇ ਤੇ ਉਹ ਜਾਂਦੀ ਲੱਗੀ।
ਦੀਦੀ ਬੈਠੇ ਹੋ? ਬੈਠੇ ਹੋ? ਮੈਂ ਕਿਹਾ ਮੈਂ ਵੀ ਵੇਖੋ ਤੁਹਾਨੂੰ ਸਾਰਾ ਗੁੱਸਾ ਭੁਲਾ ਕੇ ਆਈ ਆ ਨਾ ਥੱਲੇ,
ਹਮ।
ਤੁਸੀਂ ਅਜੇ ਵੀ ਮਨ 'ਚ ਗੁੱਸਾ ਰੱਖਿਆ ਆ।
ਨਹੀਂ ਗੁਰਦੀਪ, ਪਹਿਲਾਂ ਤੂੰ ਆਪ ਹੀ ਵੇਖ ਲੈ, ਤੂੰ ਜੋ ਕੱਲ ਕੀਤਾ ਚੰਗਾ ਕੀਤਾ ਵਾ?
ਚਲੋ ਛੱਡੋ ਹੁਣ ਉਹ ਵਾਲੀ ਗੱਲ, ਹੁਣ ਜਿਹੜਾ ਮੈਂ ਕਿਹਾ ਰਿਸ਼ਤਾ ਆਇਆ ਉਹਦਾ ਕੀ ਕਰਨਾ ਵਾ, ਤੋਰਨੀ ਗੱਲ ਅੱਗੋਂ।
ਸੋਚ ਲੈ ਹਾਲੇ ਵੀ, ਕੀ ਪਤਾ ਜਿੱਦਾਂ ਤੂੰ ਟੇਵਾ ਲੈ ਕੇ ਗਈ ਉਦਾਂ ਤੂੰ ਰਿਸ਼ਤੇ ਬਾਰੇ ਵੀ ਇਦਾਂ, ਕੀ ਪਤਾ ਤੇਰੇ ਮਨ 'ਚ ਹੈਗਾ ਵੀ ਹੋਣਾ ਵੀ ਆ, ਕਰਨਾ ਵੀ ਆ ਕਿ ਨਹੀਂ ਕਰਨਾ।
ਲੈ ਗੱਲ ਸੁਣੋ, ਕਰਨਾ ਕਿਉਂ ਨਹੀਂ? ਟੇਵਾ ਤੇ ਵੇਖੋ ਇੱਕ ਗ- ਪਾਸੇ ਤੇ ਤੁਸੀਂ ਮੰਨਦੇ ਵੀ ਨਹੀਂ, ਠੀਕ ਹੈ, ਟੇਵੇ ਵੱਲੋਂ ਮੈਨੂੰ ਤੁਸੀਂ ਕਿਹਾ, ਚਲੋ ਮੈਨੂੰ ਨਹੀਂ ਯਾਦ ਰਿਹਾ ਤੇ ਮੈਂ ਚਲੀ ਗਈ ਆ। ਤੇ ਜੇ ਮੈਂ ਅਗਲੇ ਦਿਨ ਟੇਵਾ ਲੈ ਕੇ ਜਾਣਾ ਸੀ ਤੇ ਟੇਵਾ ਮੈਨੂੰ ਲੱਭਾ ਨਹੀਂ, ਤੇ ਮੈਂ ਤੁਹਾਨੂੰ ਕਹਿ ਦਿੱਤਾ ਵੀ ਇਸ ਤਰ੍ਹਾਂ ਪੰਡਤ ਨੇ ਕਿਹਾ ਵਾ ਵੀ ਉਹਦੇ ਹੱਥ 'ਚ ਰੇਖਾ ਨਹੀਂ ਹੈਗੀ। ਬਾਕੀ ਚਲੋ ਹੁਣ ਜੇ ਮੇਰੇ ਕੋਲ ਗਲਤੀ ਹੋ ਗਈ ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਗੁੱਸਾ ਹੀ ਕਰੀ ਜਾਓਗੇ।
ਨਹੀਂ ਗੁਰਦੀਪ, ਇਹ ਤੂੰ ਕਿੰਨਾ ਮੂੰਹ ਭਰ ਕੇ ਮੈਨੂੰ ਕਹਿ ਦਿੱਤਾ ਵੀ ਕੁੜੀ ਦੇ ਹੱਥ 'ਚ ਤੇਰੇ ਵਿਆਹ ਦੀ ਰੇਖਾ ਹੀ ਨਹੀਂ ਆ। ਹੈਂ, ਇੱਕ ਮਾਂ ਦੇ ਦਿਲ ਤੇ ਕੀ ਬੀਤਦੀ ਆ। ਵੇਖ ਤੂੰ, ਮੈਂ ਤੇ ਇਹਨਾਂ ਦੋਨਾਂ 'ਚ ਕਦੀ ਫਰਕ ਨਹੀਂ ਸਮਝਿਆ, ਨਾ ਅਨਮੋਲ 'ਚ ਤੇ ਮਨਮੀਤ 'ਚ ਕਦੀ ਫਰਕ ਨਹੀਂ ਕੀਤਾ, ਤੇ ਤੂੰ ਫਰਕ ਕੀਤਾ ਵਾ ਤੇ ਤਾਂ ਹੀ ਤੂੰ ਇੰਨੀ ਗੱਲ ਕਹੀ ਆ ਨਾ। ਟੇਵਾ ਤੇ ਤੈਨੂੰ ਮੈਂ ਫੜਾ ਆਈ ਸੀਗੀ, ਤੇ ਜੇ ਖੜਨਾ ਹੁੰਦਾ ਤੇ ਟੇਵਾ ਤੂੰ ਲੈ ਜਾਂਦੀ। ਤੂੰ ਮੈਨੂੰ ਇੰਨਾ ਵੀ ਨਹੀਂ ਪੁੱਛਿਆ, ਜੇ ਤੈਨੂੰ ਨਹੀਂ ਲੱਭਾ ਜਾਂ ਕਿੱਦਾਂ, ਤੂੰ ਕਮ ਸੇ ਕਮ ਪੁੱਛਦੀ ਤਾਂ ਸਹੀ, ਮੈਨੂੰ ਹੀ ਪੁੱਛ ਲੈਂਦੀ ਵੀ ਦੀਦੀ ਟੇਵਾ ਕਿਤੇ ਤੁਹਾਡੇ ਕੋਲ ਤਾਂ ਨਹੀਂ ਹੈਗਾ।
ਚਲੋ ਮੇਰੀ ਗੱਲ ਸੁਣੋ, ਹੋ ਗਈ ਗਲਤੀ, ਮੈਂ ਇੱਕ ਵਾਰੀ ਤੁਹਾਨੂੰ ਕਹਿ ਤਾ ਵੀ ਮੈਂ ਮੰਨਦੀ ਹਾਂ ਆਪਣੀ ਗਲਤੀ। ਬਾਕੀ ਤੁਸੀਂ ਕਹਿੰਦੇ ਅਨਮੋਲ 'ਚ ਤੇ ਮਨਮੀਤ 'ਚ ਮੈਂ ਕਦੀ ਫਰਕ ਨਹੀਂ ਸਮਝਿਆ, ਤੇ ਮੈਂ ਕਿਹੜਾ ਸਮਝਦੀ ਹਾਂ ਇਹਨਾਂ ਦੋਵਾਂ 'ਚ ਫਰਕ? ਮੇਰੇ ਵਾਸਤੇ ਵੀ ਦੋਨੋਂ ਬਰਾਬਰ ਹੀ ਹੈਗੀਆਂ। ਜੋ ਮੇਰੀ ਧੀ ਆ ਤੇ ਇਹ ਵੀ ਮੇਰੀ ਧੀ ਆ। ਤੇ ਹੁਣ ਰਿੰਕਪਾਲ ਕਹਿੰਦਾ ਪਿਆ ਸੀ ਨਾ ਉੱਧਰੋਂ ਫੋਨ ਆਣ ਡਿਆ ਵਾ ਉਹਨਾਂ ਦਾ, ਮੁੰਡੇ ਵਾਲਿਆਂ ਦਾ, ਤੇ ਮੈਂ ਤਾਂ ਤੁਹਾਨੂੰ ਇਹ ਪੁੱਛਣਾ ਸੀ ਵੀ ਚੱਲੀਏ ਵੇਖ ਲਈਏ ਜਾ ਕੇ ਮੁੰਡਾ।
ਕਰ ਲੈ ਤੂੰ ਫਿਰ ਰਿੰਕਪਾਲ ਨਾਲ ਗੱਲ, ਦੱਸ ਦੇਵੇ ਮੈਂ ਵੀ ਕਿੰਨੇ ਕੁ ਵਜੇ ਜਾਣਾ, ਕਿੱਦਾਂ ਵਾ। ਕੋਈ ਨਹੀਂ, ਚੱਲ ਪਾਂਗੇ।
ਜਾਂ ਤੇ ਅੱਬਲ ਮੈਂ ਕਹਿੰਦੀ ਤੁਸੀਂ ਤੇ ਸੀਮਾ ਜਾ ਕੇ ਵੇਖ ਆਓ।
ਨਾ ਨਾ, ਕਿਉਂ ਸੀਮਾ ਕਿਉਂ? ਘਰ ਦੇ ਵਿੱਚ ਅਸੀਂ ਦੋ ਵੱਡੀਆਂ ਬੈਠੀਆਂ ਵਾ ਨਾ, ਅਸੀਂ ਆਪ ਜਾਵਾਂਗੇ, ਨੂੰਹਾਂ ਨੇ ਨਹੀਂ ਜਾਣਾ, ਕਿਸੇ ਨੂੰਹ ਨੂੰ ਨਹੀਂ ਖੜਨਾ। ਆਪ ਜਾਵਾਂਗੇ, ਆਪ ਜਾ ਕੇ ਵੇਖ ਕੇ ਆਵਾਂਗੇ, ਗੱਲਬਾਤ ਸਾਰੀ ਆਪੇ ਕਰਾਂਗੇ ਆ ਕੇ।
ਨਾਲੇ ਚਾਚੀ, ਜਿੱਥੇ ਤੁਹਾਡਾ ਬਣਦਾ ਮੇਰਾ ਥੋੜੀ ਬਣਦਾ। ਪਹਿਲਾਂ ਤੁਸੀਂ ਵੱਡੇ ਜੇ, ਤੁਸੀਂ ਜਾਓ ਮੰਮਾ ਨਾਲ, ਤੁਸੀਂ ਵੇਖ ਕੇ ਆਓ। ਹੁਣ ਰਿੰਕੂ ਭਾਜੀ ਨੇ ਤੇ ਵੇਖ ਲਿਆ ਵਾ, ਉਹਨਾਂ ਨੂੰ ਤੇ ਸਹੀ ਲੱਗਾ। ਤੁਸੀਂ ਤੇ ਮੰਮਾ ਜਾ ਕੇ ਵੇਖ ਆਓ, ਜੇ ਸਹੀ ਲੱਗੇਗਾ ਫਿਰ ਆਪਾਂ ਜਾਵਾਂਗੇ, ਕੋਈ ਨਹੀਂ, ਮੈਂ ਤੇ ਅੰਜੂ ਵੀ ਜਾਵਾਂਗੇ, ਵੇਖ ਕੇ ਆਵਾਂਗੇ। ਪਹਿਲਾਂ ਤੁਸੀਂ ਜਾ ਕੇ ਗੱਲ ਤੇ ਪੱਕੀ ਕਰਕੇ ਆਓ।
ਨਾਲੇ ਗੁਰਦੀਪ, ਜਿੱਥੇ ਮੈਂ ਚਲੀ ਗਈ ਨਾ, ਸਮਝ ਲਾ ਉੱਥੇ ਸਾਰੇ ਚਲੇ ਗਏ ਆ। ਮੈਂ ਆਪੇ ਆ ਕੇ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੀ ਫਿਰ। ਨਾ ਮੈਂ ਹਲੇ ਲੱਕੀ ਨੂੰ ਖੜਨਾ ਹੀ ਤੇ ਨਾ ਮੈਨੂੰ ਖੜਨਾ ਹੀ। ਜਦੋਂ ਆਪੇ ਗੱਲਬਾਤ ਕਰਾਂਗੇ ਤੇ ਫੇਰ ਸਾਰੇ ਜਾਣਗੇ, ਫਿਰ ਵੇਖ ਲਵਾਂਗੇ।
ਚਲੋ ਮੈਂ ਤੇ ਕਹਿੰਦੀ ਸੀ, ਮੈਂ ਕਿਹਾ ਚੱਲ ਤੁਸੀਂ ਚੱਲ ਜਾਓ ਨਾਲ, ਸੀਮਾ ਚੱਲ ਜਾਂਦੀ। ਮੇਰੀ ਵੀ ਥੋੜ੍ਹੀ ਤਬੀਅਤ ਜੀ ਠੀਕ ਨਹੀਂ ਹੈਗੀ ਤੇ ਮੈਂ ਤਾਂ ਕਰਕੇ ਕਿਹਾ। ਬਾਕੀ ਚਲੋ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਚੱਲ ਜਾਂਦੀ ਨਾਲ, ਕੋਈ ਗੱਲ ਨਹੀਂ। ਪਰ ਗੁੱਸਾ ਨਾ ਰੱਖੋ ਹੁਣ ਮਨ ਦੇ ਵਿੱਚ, ਜੋ ਹੋ ਗਿਆ ਹੋ ਗਿਆ, ਹੁਣ ਪਹਿਲੀਆਂ ਗੱਲਾਂ ਛੱਡੋ।
ਨਹੀਂ, ਮੈਂ ਤੇ ਤੈਨੂੰ ਪਤਾ ਵਾ ਗੁਰਦੀਪ, ਮੈਂ ਨਹੀਂ ਕਦੀ ਦਿਲ 'ਚ ਗੁੱਸਾ ਰੱਖਿਆ ਸੀ। ਅਸੀਂ ਭੈਣਾਂ ਦੀ ਤਰ੍ਹਾਂ ਸ਼ੁਰੂ ਤੋਂ ਰਹੇ ਆ ਤੇ ਹੁਣ ਵੀ ਮੈਂ ਇਹੋ ਹੀ ਚਾਹੁੰਦੀ ਆ ਵੀ ਅਸੀਂ ਭੈਣਾਂ ਦੀ ਤਰ੍ਹਾਂ ਰਹੀਏ ਤੇ ਸਾਡਾ ਪਰਿਵਾਰ ਇਕਜੁੱਟ ਹੋਵੇ, ਲੋਕ ਸਾਡੇ ਪਰਿਵਾਰ ਦੀ ਮਿਸਾਲ ਦੇਣ। ਜੇ ਸਾਡੇ ਅਸੀਂ ਆਪਸ 'ਚ ਹੀ ਇਦਾਂ ਲੜਨ ਲੱਗ ਪਏ ਤੇ ਘਰ ਦੇ ਵਿੱਚ ਲੋਕੀ ਕੀ ਕਹਿਣਗੇ ਸਾਨੂੰ? ਇਸ ਕਰਕੇ ਕੋਈ ਗੱਲ ਨਹੀਂ ਆ, ਮੈਂ ਭੁਲਾਤੀ ਆ ਗੱਲ ਤੇ ਤੂੰ ਤਿਆਰ ਹੋ ਤੇ ਆਪਾਂ ਚੱਲਦੇ ਆ। ਟਾਈਮ ਲੈ ਪਹਿਲਾਂ, ਕਿੰਨੇ ਕੁ ਵਜੇ ਤੱਕ ਜਾਣਾ ਵਾ, ਕਿੱਦਾਂ, ਰਿੰਕੂ ਨੂੰ ਕਹਿ ਫੋਨ ਕਰੇ।
ਘੰਟੇ ਕੁ ਤੱਕ ਚੱਲ ਜਾਓ, ਉਹਨਾਂ ਨੂੰ ਕਹੋ ਵੀ ਘੰਟੇ ਤੱਕ ਕਹਿ ਦਿਓ, ਐਡਰੈਸ ਪੁੱਛ ਲਿਓ ਤੇ ਤੁਸੀਂ ਹੋਵੋ ਘੰਟੇ ਕੁ ਤੱਕ। ਕਰਨਾ ਕੀ ਹੈ, ਤਿਆਰ ਤੇ ਤੁਸੀਂ ਹੈ ਹੀ ਹੋ।
ਨਹੀਂ ਸੀਮਾ, ਮੈਂ ਤਾਂ ਕਹਿੰਦੀ ਪਈ ਆ ਵੀ ਟਾਈਮ ਤਾਂ ਪੁੱਛਦੀ ਪਈ ਵੀ ਅਗਲੇ ਕਿਸੇ ਵੇਲੇ ਕੋਈ ਘਰ ਹੁੰਦਾ, ਕੋਈ ਨਹੀਂ ਹੁੰਦਾ।
ਇਹੋ ਹੀ ਤੇ ਮੈਂ ਕਹਿਣੀ ਆ ਵੀ ਜੇ ਉਹ ਘਰ ਹੋਣਗੇ ਤੇ ਇਹੀ ਕਹੋ ਵੀ ਘੰਟੇ ਤੱਕ ਆ ਜਾਣਗੇ।
ਹਾਂ ਹਾਂ ਹਾਂ
ਕੋਈ ਨਹੀਂ, ਮੈਂ ਕਹਿੰਦੀ ਅੰਜੂ ਨੂੰ ਫਿਰ, ਰਿੰਕੂ ਨੂੰ ਫੋਨ ਕਰਕੇ ਪੁੱਛ ਲੈਂਦੀ ਆ ਤੇ ਫਿਰ ਚੱਲ ਜਾਂਦੇ, ਤੁਹਾਨੂੰ ਦੱਸ ਦਿੰਦੇ ਫਿਰ।
ਹਾਂ, ਠੀਕ ਆ, ਚਲੋ ਠੀਕ।
ਚਲੋ ਆਂਟੀ।
ਨਾਲੇ ਗੁਰਦੀਪ, ਮੇਰੀ ਇੱਕ ਮਿੰਟ ਗੱਲ ਸੁਣ, ਏਦਾਂ ਕਰ, ਰਿੰਕੂ ਨੂੰ ਫੋਨ ਕਰੀ ਵੀ ਅਸੀਂ ਜਾਣਾ ਵਾ ਤੇ ਉਹਨਾਂ ਨੂੰ ਕਹਿ ਦੇਵੇ ਅੱਗੋਂ ਵੀ ਚਾਹ ਪਾਣੀ ਦੀ ਕੋਈ ਖੇਚਲ ਨਾ ਕਰਨ, ਚਾਹ ਪਾਣੀ ਨਹੀਂ ਅਸੀਂ ਪੀਣਾ ਤੇ ਬਸ ਅਸੀਂ ਝਾਤੀ ਮਾਰ ਕੇ ਮੁੰਡੇ ਨੂੰ ਤੇ ਆ ਜਾਣਾ। ਹੁਣ ਵੇਖ, ਪਹਿਲਾਂ ਜਿਹੜੇ ਆਏ ਸੀਗੇ ਮਨਮੀਤ ਨੂੰ ਵੇਖਣ ਵਾਸਤੇ, ਉਹਨਾਂ ਨੇ ਕੋਈ ਖੇਚਲ ਨਹੀਂ ਦਿੱਤੀ ਸਾਨੂੰ ਚਾਹ ਪਾਣੀ ਦੀ, ਹਨਾ?
ਹਾਂ
ਤੇ ਇਸ ਕਰਕੇ ਮੈਂ ਕਹਿੰਦੀ ਆ ਵੀ ਇਹ ਕੰਮ ਨਹੀਂ ਕਰਨਾ, ਬਸ ਝਾਤੀ ਮਾਰ ਕੇ ਆ ਜਾਣਾ ਵਾ। ਫਿਰ ਜਦੋਂ ਗੱਲਬਾਤ ਕੋਈ ਅੱਗੇ ਤੁਰੇਗੀ ਨਾ ਤੇ ਫਿਰ ਅਸੀਂ ਸਾਰੇ ਜਣੇ ਜਾਵਾਂਗੇ। ਬਾਕੀ ਚਾਹ ਪਾਣੀ ਧੀਆਂ ਵਾਲਿਆਂ ਦਾ ਬਣਦਾ, ਮੁੰਡੇ ਵਾਲਿਆਂ ਦਾ ਨਹੀਂ ਬਣਦਾ। ਫਿਰ ਅਸੀਂ ਆਪੇ ਹੀ ਵੇਖਾਂਗੇ ਜਿਸ ਤਰ੍ਹਾਂ ਵੀ ਕਰਨਾ ਹੈਗਾ।
ਚਲੋ ਕੋਈ ਨਹੀਂ, ਜਿਸ ਤਰ੍ਹਾਂ ਤੁਹਾਡੀ ਮਰਜ਼ੀ, ਗੱਲ ਕਰਕੇ ਵੇਖ ਲੈਂਦੇ ਆ।
ਹਾਂ, ਕਰ ਲਾ ਤੂੰ ਗੱਲ।
ਆਹ।
ਆਟਾ ਗੁੰਨਣਾ ਪਹਿਲੋਂ।
ਅੰਜੂ, ਤੂੰ ਕੀ ਕਰਨ ਲੱਗੀ?
ਹਾਂਜੀ ਮੰਮੀ। ਆਟਾ ਗੁੰਨਣ ਲੱਗੀ ਮੰਮੀ, ਮੈਂ ਕਿਹਾ ਆਟਾ ਗੁੰਨ ਲਵਾਂ।
ਕਿਉਂ, ਕਾਹਦੀ ਗੱਲੋਂ? ਤੂੰ ਕਿਉਂ ਆ ਗਈ ਥੱਲੇ?
ਤੇ ਮੈਂ ਕਿਹਾ
ਜੇ ਮੈਂ ਆਈ ਤਾਂ ਤੂੰ ਮੇਰੇ ਮਗਰ ਹੀ ਆ ਗਈ ਹੈ। ਤੇਰੇ ਕੋਲ ਬੈਠਾ ਨੀ ਜਾਂਦਾ ਉੱਤੇ ਆਰਾਮ ਨਾਲ?
ਮੈਂ ਕਿਹਾ ਚੱਲ ਮੰਮੀ, ਮੈਂ ਜਾ ਕੇ ਆਟਾ ਹੀ ਗੁੰਨ ਲਾਂ ਫਿਰ।
ਰਹਿਣ ਦੇ, ਉਹ ਆਪੇ ਕਰ ਲੇਗੀ ਸੀਮਾ ਕੰਮ, ਉਹ ਨਹੀਂ ਕਰ ਸਕਦੀ? ਤੂੰ ਨੌਕਰ ਲੱਗੀ ਉਹਦੀ? ਨਾਲੇ ਮੇਰੀ ਗੱਲ ਸੁਣ, ਅਸੀਂ ਤੇ ਉੱਧਰ ਚੱਲ ਜਾਣਾ ਤੇ ਤੂੰ ਉੱਤੇ ਜਾ ਕੇ ਆਰਾਮ ਕਰ।
ਹਾਂਜੀ।
ਤੈਨੂੰ ਕਹੇਗੀ ਤੂੰ ਵੀ ਮੈਂ ਬਿਮਾਰ ਆ, ਮੇਰੇ ਕੋਲ ਨਹੀਂ ਹੁੰਦਾ, ਆਪੇ ਕਰ ਲਓ। ਮਗਰ ਹੀ ਆ ਜਾਂਦੀ ਉਸੇ ਵੇਲੇ।
ਤਬੀਅਤ ਮੰਮੀ ਵੈਸੇ ਮੇਰੀ ਠੀਕ ਨਹੀਂ ਲੱਗਣ ਦੀ ਸੀ। ਮੈਂ ਕਿਹਾ ਫੇਰ ਤਾਈ ਜੀ ਕਹਿਣਗੇ ਜਾਂ ਦੀਦੀ ਕਹਿਣਗੇ ਕਿ ਆਈ ਨਹੀਂ, ਉਹ ਕੰਮ ਨਹੀਂ ਕਰਾਉਂਦੀ। ਮੈਂ ਚੱਲ ਆਟਾ ਗੁੰਨ ਕੇ ਰੱਖ ਆਉਂਦੀ ਹਾਂ।
ਨਹੀਂ ਕਰਾਉਣਾ ਕੰਮ ਕੋਈ ਵੀ, ਕਰ ਲੈਣਗੀ ਆਪੇ। ਚੰਗੀ ਭਲੀ ਹੈਗੀ ਸੀਮਾ, ਆਪੇ ਕਰ ਲਏਗੀ। ਉਦਣ ਪਈ ਸੀ ਨਾ ਲੰਮੇ, ਉਹ ਠੀਕ ਨਹੀਂ ਸੀ ਹੈਗੀ ਤੇ ਪਈ ਸੀ ਨਾ ਲੰਮੇ, ਕਰਾਇਆ ਸੀ ਉਹਨੇ ਕੋਈ ਕੰਮ?
ਹੂੰ। ਹਾਂਜੀ, ਜਿੱਦਾਂ ਕਿ ਹਾਂ ਨਾ ਕੁਛ ਨਹੀਂ ਕਿ।
ਨਹੀਂ ਸੀ ਨਾ ਕਰਾਇਆ, ਤੇ ਤੈਨੂੰ ਨਹੀਂ ਪਤਾ ਲੱਗਦਾ? ਤੂੰ ਨਹੀਂ ਠੀਕ ਹੈਗੀ ਤੇ ਉੱਤੇ ਬਹਿ ਕੇ ਤੇ ਆਰਾਮ ਕਰ, ਧੁੱਪੇ ਬਹਿ ਜਾ ਉੱਤੇ। ਤੇ ਨਾਲੇ ਉੱਪਰ ਜਾ ਕੇ ਨਾ ਤੇ ਉਹ ਮੈਂ ਵੀ ਤੇਰੇ ਨਾਲ ਚੱਲਦੀ, ਤੇ ਉਹ ਫੋਨ ਕਰ ਰਿੰਕੂ ਨੂੰ ਵੀ ਉੱਧਰ ਮੁੰਡੇ ਵਾਲਿਆਂ ਨੂੰ ਫੋਨ ਕਰਕੇ ਦੱਸੇ ਵੀ ਆਉਣਾ ਅੱਜ ਕਹਿੰਦੇ ਵੇਖਣ ਵਾਸਤੇ।
ਹਾਂਜੀ। ਅੱਛਾ ਅੱਛਾ। ਚਲੋ, ਅੱਛਾ ਅੱਛਾ, ਚਲੋ।
ਆਹੋ, ਤੇ ਨਾਲੇ ਉਹ ਕਹਿੰਦੇ ਚਾਹ ਪਾਣੀ ਦੀ ਖੇਚਲ ਨਾ ਕਰਨਾ, ਅਸੀਂ ਮੁੰਡਾ ਵੇਖ ਕੇ ਨਾ ਤੇ ਬਸ ਆ ਜਾਣਾ ਵਾ।
ਹੂੰ। ਚਲੋ ਠੀਕ ਹੈ ਮੰਮੀ, ਮੈਂ ਕਹਿੰਦੀ ਇਹਨਾਂ ਨੂੰ ਕਰ ਦਿੰਦੀ ਫੋਨ।
ਆਹੋ, ਰੱਖ ਤੂੰ ਮੈਨੂੰ ਨਾ ਪੁੱਛ ਲਿਆ ਕਰ ਪਹਿਲਾਂ, ਫੇਰ ਆਇਆ ਕਰ ਕੋਈ ਕੰਮ ਕਰਨ।
ਠੀਕ।
ਜੇ ਤੈਨੂੰ ਮੈਂ ਕਵਾਂ ਤੇ ਆਇਆ ਕਰ।
ਵਧੀਆ ਚਾਚੀ ਜੀ ਨੇ ਸਾਰਾ ਗੁੱਸਾ ਛੱਡਿਆ ਤੇ ਆਏ ਤੇ ਆ ਕੇ ਗੱਲ ਕੀਤੀ।
ਆਹੋ, ਇਹੀ ਨਾ।
ਪਤਾ ਕੀ, ਮੈਨੂੰ ਇਹ ਸੀ ਹੁਣ ਰਿਸ਼ਤਾ ਆਇਆ ਵਾ ਤੇ ਵੇਖਣਾ ਚਾਹੀਦਾ ਵਾ, ਜੇ ਤੇ ਮੁੰਡਾ ਸਹੀ ਹੋਇਆ ਤੇ ਚੱਲ ਇੱਥੇ ਹੀ ਗੱਲ ਬਣ ਜੇ। ਤੇ ਮੈਂ ਕਿਹਾ ਜੇ ਹੁਣੇ ਨਾਰਾਜ਼ ਹੋ ਗਏ ਚਾਚੀ ਤੇ ਫਿਰ ਗੱਲ ਕਿੱਥੋਂ ਤੁਰਨੀ ਸੀ ਅੱਗੋਂ।
ਉਹੀ ਨਾ, ਮੈਂ ਤੇ ਵੇਟ ਕਰਦੀ ਪਈ ਸੀ ਸੀਮਾ, ਵੇਖ ਮੇਰੀ ਗੱਲ ਸੁਣ, ਹੁਣ ਮੈਂ ਕਿਹੜੀ ਮਾਂ ਚਾਹੁੰਦੀ ਵੀ ਉਹਦੀ ਧੀ ਦਾ ਰਿਸ਼ਤਾ ਨਾ ਹੋਵੇ, ਤੇ ਹੁਣ ਇਹਨਾਂ ਨੇ ਗੱਲ ਤੋਰੀ ਸੀਗੀ ਤੇ ਇਹਨਾਂ ਦਾ ਫਰਜ਼ ਤੇ ਬਣਦਾ ਸੀ ਨਾ ਸਾਨੂੰ ਕਹਿੰਦੇ।
ਹਾਂਜੀ, ਇਹੋ ਹੀ ਤੇ ਵੇਖਣ ਦੇ ਤੁਸੀਂ ਤੇ ਇਹੋ ਹੀ ਵੇਖਣ ਦੇ ਵੀ ਇਹ ਆਪਣੇ ਮੂੰਹੋਂ ਕਹਿਣ।
ਹਾਂ ਹਾਂ।
ਹੁਣ ਵੇਖੋ ਉਦਣ ਦੀ ਰਿੰਕੂ ਭਾਜੀ ਨੇ ਕਿਤੇ ਤੁਹਾਡੇ ਨਾਲ ਗੱਲ ਨਹੀਂ ਕੀਤੀ, ਫਰਜ਼ ਤੇ ਉਹਨਾਂ ਦਾ ਵੀ ਬਣਦਾ ਸੀ ਵੀ ਤਾਈ ਜੀ ਮੈਂ ਵੇਖਿਆ ਮੁੰਡਾ ਤੇ ਇਸ ਇਸ ਤਰ੍ਹਾਂ, ਤੇ ਤੁਸੀਂ ਚਲੋ ਦੱਸੋ ਕਿੱਦਣ ਜਾਣਾ ਵੇਖਣ ਤੇ ਵੇਖ ਕੇ ਆਓ।
ਨਾ ਮੇਰੇ ਨਾਲ।
ਇਹਨਾਂ ਨੇ ਤੇ ਚੁੱਪ ਹੀ ਕਰ ਗਏ। ਇੰਨਾ ਇਹਨਾਂ ਨੂੰ ਪਤਾ ਵਾ ਵੀ ਇਹ ਕਾਹਲੇ ਪਏ ਰਿਸ਼ਤੇ ਵੱਲੋਂ ਤੇ ਆਪਾਂ ਗੱਲ ਤੋਰੀਏ ਅੱਗੇ, ਪਰ ਕਿੱਥੇ।
ਹਾਂ।
ਚਲੋ ਜੇ ਆਏ ਆ ਹੁਣ ਫੋਨ ਕਰਦੇ ਆ ਨਾ, ਤੇ ਜੇ ਅੱਜ ਦਾ ਹੀ ਟਾਈਮ ਮਿਲਦਾ ਨਾ ਮੰਮਾ, ਤੇ ਤੁਸੀਂ ਮੌਕਾ ਵੇਖੋ ਤੇ ਅੱਜ ਹੀ ਵੇਖ ਆਓ।
ਨਹੀਂ, ਅੱਜ ਹੀ ਚੱਲ ਜਾਣਾ ਸੀਮਾ, ਅੱਜ ਹੀ ਵੇਖ ਆਣਾ ਮੈਂ। ਹਾਂ।
ਸਹੀ ਗੱਲ ਆ, ਉੱਥੇ ਕਿੰਨਾ ਕੁ ਟਾਈਮ ਲੱਗਣਾ ਚਾਹ ਪਾਣੀ ਦਾ, ਚਲੋ ਨਾ ਉਹ ਕੇਚਲ ਤੇ ਆਰਾਮ ਨਾਲ ਵੇਖ ਕੇ ਮੁੰਡੇ ਝਾਤੀ,
ਨਹੀਂ ਨਹੀਂ, ਚਾਹ ਪਾਣੀ ਤੇ ਪੀਣਾ ਹੀ ਨਹੀਂ ਨਾ।
ਉਹਨਾਂ ਮੁੰਡੇ ਨੂੰ ਝਾਤੀ ਮਾਰਿਓ ਤੇ ਘਰ ਆਇਓ।
ਬਸ। ਹਾਂ, ਉਹੀ ਏਦਾਂ
ਫਿਰ ਆ ਕੇ ਆਪੇ ਤੁਸੀਂ ਇਹਨਾਂ ਨਾਲ ਸਲਾਹ ਕਰਿਓ, ਫਿਰ ਅਗਲਾ ਵੇਖਾਂਗੇ, ਅਗਲਾ ਫਿਰ ਆਪਾਂ ਘਰ ਸੱਦਾਂਗੇ ਆਪਣੇ,
ਹਾਂ, ਏਦਾਂ ਕਰਾਂਗੇ ਹੁਣ ਕੇ।
ਹਨਾ।
ਹਾਂ, ਘਰ ਸੱਦ ਲਾਂਗੇ, ਨਾਲੇ ਉਹਨੂੰ ਕਹਾਂਗੇ ਵੀ ਮੁੰਡੇ ਨੂੰ ਵੀ ਲੈ ਆਏਗਾ। ਉਹ ਵੀ ਅਸੀਂ ਅਹ, ਸਾਰੇ ਜਣੇ, ਤੁਸੀਂ ਮੁੰਡੇ ਨੂੰ ਵੀ ਝਾਤੀ ਮਾਰ ਲਿਓ ਨਾ, ਤੇ ਉਹ ਕੁੜੀ ਨੂੰ ਝਾਤੀ ਮਾਰ ਲੈਣਗੇ, ਏਦਾਂ ਕਰ ਲਾਂਗੇ ਨਾ।
ਹਾਂ, ਮੇਨ ਗੱਲ ਇਹ ਆ ਮੰਮਾ, ਨਾਲੇ ਪਰਿਵਾਰ ਛੋਟਾ ਵਾ, ਇਕੱਲਾ ਮਾਂ ਪੁੱਤ ਤੇ ਭੈਣ ਵੀ ਆਈ ਆ।
ਅੱਛਾ।
ਆਹੋ, ਤੇ ਦੋ ਜਣੇ ਤੇ ਹੈਗੇ ਆ ਉਹੀ ਨਾ, ਤੇ ਪਰਿਵਾਰ ਛੋਟਾ ਏ।
ਹਾਂ ਹਾਂ, ਆਹੋ।
ਚੱਲ ਮਨਮੀਤ ਇੰਨਾ ਕੀ ਕੰਮ ਚਲੋ ਸਾਂਭ ਲੈਂਦੀ ਆ, ਸਾਰਾ ਕਰ ਲੈਂਦੀ ਆ।
ਹੂੰ।
ਚਲੋ ਵਧੀਆ, ਜਾਓ ਤੁਸੀਂ ਵੇਖ ਕੇ ਆਓ, ਮੈਂ ਨਾ ਹੁਣ ਆਟਾ ਗੁੰਨ੍ਹਾਂ ਤੇ ਆਉਂਦਿਆਂ ਨੂੰ ਮੈਂ ਰੋਟੀ ਰਾਟੀ ਤਿਆਰ ਕਰਾਂ। ਉਹ ਲੱਗਦਾ ਫਿਰ।
ਗੱਲ ਸੁਣ, ਤੂੰ ਉਹਨੂੰ ਕਿਉਂ ਨਹੀਂ ਲਾਉਂਦੀ ਨਾਲ ਕੰਮ ਹੈਂ?
ਕੱਲੀ ਲੱਗੀ ਰਹਿੰਦੀ ਆ।
ਮੰਮਾ, ਮੈਨੂੰ ਨਾ ਬਾਰ-ਬਾਰ ਕਹਿਣਾ ਨਹੀਂ ਚੰਗਾ ਲੱਗਦਾ। ਹੁਣ ਮੈਂ ਇੱਕ ਦੋ ਵਾਰੀ ਤੇ ਕਿਹਾ ਵਾ, ਆਉਂਦੀ ਨਹੀਂ ਥੱਲੇ, ਕਹਿੰਦੀ ਮੇਰਾ ਤੇ ਦੀਦੀ ਆਪਾਂ ਉੱਤੇ ਨਹੀਂ ਮੁੱਕਦਾ ਹੈਗਾ ਕੰਮ। ਕੋਈ ਨਹੀਂ, ਮੈਂ ਆਟਾ ਗੁੰਨ੍ਹੀ, ਸਬਜ਼ੀ ਬਣਾ ਲੈਂਦੀ, ਆਪੇ ਆ ਕੇ ਫੁਲਕੇ ਲਾ ਲੇਗੀ।
ਪੁੱਤ, ਮੇਰੀ ਇੱਕ ਮਿੰਟ ਗੱਲ ਸੁਣ, ਇਹਦੇ ਵਿੱਚ ਨਾ ਗੁੱਸੇ ਵਾਲੀ ਗੱਲ ਨਹੀਂ ਆ ਪੁੱਤਰ, ਸਾਡਾ ਰੋਟੀ ਪਾਣੀ ਤੇ ਸਾਂਝਾ ਹੀ ਆ ਨਾ।
ਹੈ ਤੇ ਸਾਂਝਾ ਮੰਮਾ।
ਹੈਂ, ਤੇ ਜੇ ਇਦਾਂ ਚੱਲਦਾ ਰਿਹਾ ਨਾ ਤੇ ਮੈਂ ਤੈਨੂੰ ਸਹੀ ਗੱਲ ਦੱਸਾਂ, ਮੈਂ ਵਾਰੀਆਂ ਬੰਨ੍ਹ ਦੇਣੀਆਂ ਈ ਫਿਰ।
ਉਹ ਤੇ ਸਭ ਤੋਂ ਵਧੀਆ।
ਮੈਂ ਬੰਨ੍ਹ ਦੇਣੀਆਂ ਵਾਰੀਆਂ, ਮੈਂ ਕਹਿਣਾ ਵਾਰੀ ਵਾਰੀ ਕਰੋ ਫਿਰ।
ਫਿਰ ਇਹੋ ਹੀ ਹੋਏਗਾ, ਇੱਕ ਜਾਣੀ ਸਵੇਰੇ ਪਕਾ ਲੇਗੀ ਦੁਪਹਿਰੇ ਤੇ ਇੱਕ ਜਣਾ ਰਾਤੀ, ਤੇ ਨਾਸ਼ਤਾ ਆਪਣਾ ਆਪਣਾ ਕਰ ਲਿਆ।
ਹਾਂ ਹਾਂ, ਇਦਾਂ ਹੀ ਕਰਨਾ ਹੀ ਹੁਣ ਫਿਰ ਮੈਂ।
ਉਹ ਨਾ ਤੇ ਫਿਰ ਜੇ ਕੱਪੜੇ ਦਾ ਇਹਨਾਂ ਨੂੰ ਲੱਗਦਾ ਵਾ ਤੇ ਉਹਨਾਂ ਪਰਿਵਾਰ ਸਾਡਾ ਵਾ ਤੇ ਓਨਾ ਹੀ ਉਹਨਾਂ ਦਾ ਹੈ।
ਹਾਂ ਹਾਂ
ਤੇ ਆਪੇ ਉਹ ਆਪਣੇ ਧੋ ਲੈਣ ਤੇ ਆਪਾਂ ਆਪਣੇ ਧੋ ਲੈਣ, ਮਸ਼ੀਨ ਆਪਣੀ ਆਪ-
ਹਾਂ ਸੀਮਾ, ਮੈਨੂੰ ਵੀ ਤੇ ਤੇਰਾ ਆਂਦਾ ਨਾ ਦਰਦ ਹੈਂ, ਤੂੰ ਕੱਲੀ ਸਾਰੀ ਦਿਹਾੜੀ ਲੱਗੀ ਰਹਿੰਦੀ ਹੈ। ਇਹ ਥੋੜਾ ਗੱਲ ਹੈਗੀ, ਰਲ ਮਿਲ ਕੇ ਹੋ ਜੇ ਕੰਮ ਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਪਰ ਮੰਮਾ, ਜਦੋਂ ਆਪਾਂ ਇਕੱਠੇ ਕੰਮ ਕਰਦੇ ਹੁੰਦੇ ਨਾ, ਉਦੋਂ ਤੇ ਪਤਾ ਹੀ ਨਹੀਂ ਲੱਗਦਾ ਵੀ ਕੋਈ ਕੰਮ ਹੈ ਹੀ ਨਹੀਂ। ਐਉਂ ਲੱਗਦਾ ਹੀ ਕੋਈ ਕੰਮ ਹੀ ਨਹੀਂ ਕੀਤਾ, ਹਿੱਸੇ ਹੀ ਨਹੀਂ ਆਇਆ ਹੈਗਾ।
ਹਾਂ।
ਕਿਉਂਕਿ ਉਦੋਂ ਮੇਰੇ ਤੇ ਅੰਜੂ ਹੱਥੋਂ ਭਾਂਡੇ ਖੋਹੰਦੀ ਹੁੰਦੀ, ਲਿਆਓ ਦੀਦੀ ਮੈਂ ਕਰਨੀ ਆ, ਆਹ ਮੈਂ ਕਰਨੀ ਆ।
ਹੂੰ।
ਪਰ ਹੁਣ ਪਤਾ ਨਹੀਂ ਕਿਉਂ ਹੁਣ ਤੇ ਹੁੰਦੀ ਨਹੀਂ ਨਾ।
ਪਤਾ ਨਹੀਂ ਕੀ ਗੱਲ ਆ, ਚੱਲ ਕੋਈ ਨਾ ਪੁੱਤ।
ਚਲੋ ਕੋਈ ਨਹੀਂ, ਸਭ ਕੁਝ ਠੀਕ ਹੋਏਗਾ।
ਹਾਂ
ਜੇ ਮਾੜੀ ਮੋਟੀ ਗੁੱਸੇ ਨਾਰਾਜ਼ਗੀ ਹੋਏਗੀ ਤੇ ਆਪੇ ਠੀਕ ਹੋ ਜਾਏਗੀ, ਆਪੇ ਕਰੇਗੀ ਆ ਕੇ ਇੱਕ ਦਿਨ ਕੰਮ ਥੱਲੇ। ਤੇ ਨਹੀਂ ਤੇ ਫਿਰ ਤੁਹਾਡੀ ਗੱਲ ਬਿਲਕੁਲ ਸਹੀ ਆ, ਅਨਮੋਲ ਦਾ ਵੀ ਰਿਸ਼ਤਾ ਕਰਾਂਗੇ, ਵਿਆਹ ਕਰਾਂਗੇ, ਫਿਰ ਆਪਣੇ ਆਪਣੇ ਪਕਾਵਾਂਗੇ ਤੇ ਆਪਣੇ ਆਪਣੇ ਖਾਵਾਂਗੇ।
ਹਾਂ, ਫਿਰ ਉਹੀ ਨਾ।
ਚਲੋ ਚਾਚੀ ਜੀ,
ਹਾਂ ਸੀਮਾ।
ਹੋ ਗਈ ਗੱਲ ਰਿੰਕੂ ਭਾਜੀ ਨਾਲ?
ਆਹ ਹੋ ਗਈ ਗੱਲ।
ਕੀ ਕਹਿੰਦੇ ਆ?
ਮੈਂ ਉਹਨੂੰ ਕਿਹਾ ਸੀ ਫੋਨ ਕਰ, ਤੇ ਉਹਨੇ ਦੱਸਿਆ ਮੈਨੂੰ, ਕਹਿੰਦਾ ਅੱਜ ਮੁੰਡਾ ਘਰੇ ਹੀ ਹੈਗਾ ਵਾ।
ਅੱਛਾ।
ਤੇ ਜਾਓ ਫਿਰ, ਤੇ ਨਾਲੇ ਕਹਿੰਦਾ ਉਹ ਮੁੰਡੇ ਦੀ ਭੈਣ ਵੀ ਆਈ ਹੋਈ ਆ।
ਅੱਛਾ, ਉਹ ਵੀ ਆਈ ਹੋਈ ਆ?
ਉਹ ਵੀ ਆਈ ਆ, ਤੇ ਫਿਰ ਕਹਿੰਦਾ ਵੇਖ ਆਓ ਜਾ ਕੇ, ਲੱਗਦੇ ਹੱਥ ਜਿਹੜਾ ਕੰਮ ਕਰਨਾ ਕਰ ਲਓ, ਸਗੋਂ ਚੰਗਾ ਉਹਦੀ ਭੈਣ ਵੀ ਆਈ ਆ।
ਆਹੋ ਤੇ ਚਲੋ ਵੇਖ ਆਓ ਸਗੋਂ, ਕਹਿੰਦੇ ਘਰੇ ਹੀ ਆ ਮੁੰਡਾ, ਤੇ ਤੁਸੀਂ ਕਹਿ ਦੇਣਾ ਘੰਟੇ ਤੱਕ ਆਪਾਂ ਆਉਣਾ ਵਾ।
ਆਉਣ ਨਹੀਂ ਦੇ, ਕਿੱਥੇ ਖਲੋਤੇ ਹੋਣਗੇ ਆ ਕੇ।